ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਪਿਓਰ ਟੈਬੀ ਮੋਡਲ ਦੇ print suit with pure tabby modal ਦਾ ਹੀ ਦੁਪੱਟਾ ਤੇ ਨਾਲ ਸਲਵਾਰ ਦੇ ਪੌਂਚੇ ਤੇ ਵੀ ਕੰਮ। ਸੋ ਸੂਟ ਆਏ ਆ, ਬੜੇ ਸੋਹਣੇ designer suit ਆਏ ਆ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਪਹਿਲਾਂ ਕਰ ਦਿਓ ਤੇ ਸਭ ਨੂੰ ਪਹਿਲਾਂ ਬੇਨਤੀ ਹੈ ਮੇਰੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ, ਕਿਉਂਕਿ ਐਦਾਂ ਦੇ ਸੋਹਣੇ ਸੋਹਣੇ ਸੂਟ ਕਿਸੇ ਨੇ ਦਿਖਾਣੇ ਨਹੀਂ ਜਿੱਦਾਂ ਦੇ ਆਪਾਂ ਜਲਦੀ ਜਲਦੀ ਦਿਖਾਣੇ ਆ ਤੁਹਾਨੂੰ। ਚੈੱਕ ਕਰੋ, ਆਈਟਮ ਚੈੱਕ ਕਰੋ। Pure tabby line ਫੈਬਰਿਕ ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਫੈਬਰਿਕ ਚੱਲ ਰਿਹਾ ਜੀ। ਪਿਓਰ ਟੈਬੀ ਲਾਈਨ ਦੇ ਉੱਤੇ ਇਸ ਟਾਈਮ ਲੈਸਿਸ ਵਰਕ ਕਰਵਾਇਆ ਆਪਾਂ, ਬਹੁਤ ਪਿਆਰਾ ਆਰਟੀਕਲ ਔਰ ਜੋ ਪ੍ਰਾਈਸ ਦੇਣਾ ਬਿਲਕੁਲ ਰੀਜ਼ਨੇਬਲ ਪ੍ਰਾਈਸ ਜੀ। ਬਹੁਤ ਹੀ ਪਿਆਰਾ ਆਰਟੀਕਲ, ਡਿਜੀਟਲ ਪ੍ਰਿੰਟਿੰਗ ਆਏਗੀ ਜੀ। ਪ੍ਰਾਈਸ ਮੈਂ ਲਾਸਟ ਦੇ ਵਿੱਚ ਦੱਸ ਕੇ ਜਾਊਂਗਾ, ਵੀਡੀਓ ਲਾਸਟ ਤੱਕ ਦੇਖਿਓ। ਸਭ ਨੂੰ ਬੇਨਤੀ ਹੈ, ਸਪੈਸ਼ਲ designer suit ਲੈ ਕੇ ਆਇਆ। ਆ ਚੈੱਕ ਕਰੋ ਸਲਵਾਰ ਦੇ ਪੌਂਚੇ, pure tabby line ਦਾ ਸ਼ਰਟ ਹੈ, ਉੱਪਰ ਸਾਰਾ ਲੈਸਿਸ ਦਾ ਕੰਮ ਆ, ਸਲਵਾਰ ਦੇ ਪੌਂਚੇ ਤੇ ਵਰਕ ਕਰਵਾਇਆ, ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ pure tabby line ਦਾ ਹੀ, ਬਿਊਟੀਫੁਲ ਦੁਪੱਟਾ। ਸੇਮ ਆਰਟੀਕਲ ਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਰੰਗ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਬਣਿਆ ਹੋਇਆ, ਅਲਟੀਮੇਟ ਪ੍ਰਿੰਟ। ਸੋ ਕਲਰ ਸ਼ੇਡ ਆ ਰਹੇ ਨੇ ਚਾਰ, ਚਾਰੇ ਰੰਗ ਬੜੇ ਸ਼ਾਨਦਾਰ ਨੇ ਜੀ ਇਹਦੇ ਵਿੱਚ, ਅਲਟੀਮੇਟ ਕਲਰ ਨੇ, ਬਿਊਟੀਫੁਲ ਕਲਰ ਨੇ। ਆ ਚੈੱਕ ਕਰੋ ਜੀ, ਕਿੰਨਾ ਪਿਆਰਾ ਕਲਰ ਹੈ, ਫਰੋਜ਼ੀ ਕਲਰ ਆਏਗਾ ਜੀ, ਡਿਫਰੈਂਟ ਕਲਰ, ਬਿਲਕੁਲ ਯੂਨੀਕ ਕਲਰ। ਕਲਰ ਆਣਗੇ ਬੜੇ ਪਿਆਰੇ। ਫੈਬਰਿਕ ਜਿਹੜਾ ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਜੀ, ਅਲਟੀਮੇਟ ਫੈਬਰਿਕ ਔਰ ਨਾਲ ਪਿਓਰ ਓਰੀਜਨਲ ਮਸਲੀਨ ਦੀ ਬਾਟਮ ਹੋਏਗੀ ਜੀ। ਬਾਟਮ ਤੇ ਆ ਰਿਹਾ ਵਰਕ, designer boutique ਸਟਾਈਲ ਦੀ ਆਈਟਮ ਆਏਗੀ ਜੀ। ਆ ਆ ਰਿਹਾ ਇਸ ਦਾ ਦੁਪੱਟਾ, ਸਪੈਸ਼ਲ ਆ ਰਿਹਾ ਦੁਪੱਟਾ, ਆ ਆ ਰਿਹਾ ਦੁਪੱਟਾ, ਡਿਜੀਟਲ ਪ੍ਰਿੰਟ ਦਾ ਦੁਪੱਟਾ। ਕਲਰ ਦੇਖੋ ਕਿੰਨਾ ਪਿਆਰਾ, ਡਿਫਰੈਂਟ ਕਲਰ, ਫਲੋਰਸੈਂਟ ਕਲਰ ਨੇ ਜੀ। ਲੋ ਜੀ, ਥਰਡ ਕਲਰ ਇਸ ਦਾ ਆ ਰਿਹਾ ਸੇਮ ਦੇ ਵਿੱਚ, ਬੜਾ ਪਿਆਰਾ ਗੋਲਡਨ ਸ਼ੇਡ ਆਏਗਾ, ਲੈਮਨ ਗੋਲਡਨ ਜਿਹਾ। ਲੋ ਜੀ, ਕਿੰਨਾ ਪਿਆਰਾ ਕਲਰ ਹੈ, ਚੈੱਕ ਕਰੋ, ਸਪੈਸ਼ਲ ਕਲਰ ਆਏਗਾ ਜੀ, ਬਿਊਟੀਫੁਲ ਕਲਰ, ਅਲਟੀਮੇਟ ਕਲਰ ਹੈ, ਅਲਟੀਮੇਟ ਐਕਸੀਲੈਂਟ ਕਲਰ। ਲੋ ਜੀ, ਚੈੱਕ ਕਰੋ, ਆ ਰਹੀ ਹੈ ਬਾਟਮ ਜੀ ਇਸ ਦੇ ਨਾਲ, ਸਲਵਾਰ ਦੇ ਪੌਂਚੇ ਤੇ ਕੰਮ, ਸਪੈਸ਼ਲ ਆਰਟੀਕਲ ਹੈ ਜੀ, ਸਪੈਸ਼ਲ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਟੈਬੀ ਮੋਡਲ ਦਾ ਹੀ ਦੁਪੱਟਾ। ਟੈਬੀ ਲਾਈਨ ਫੈਬਰਿਕ ਇਸ ਟਾਈਮ ਸਭ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਔਰ ਸਭ ਤੋਂ ਜ਼ਿਆਦਾ ਕਸਟਮਰ ਲਾਈਕ ਕਰ ਰਿਹਾ ਜੀ। ਲੋ ਜੀ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਕਲਰ, ਬੜਾ ਪਿਆਰਾ ਕਲਰ ਹੈ, ਸਪੈਸ਼ਲ ਕਲਰ ਆਏਗਾ ਜੀ, ਫਰੋਜ਼ੀ, ਸੀ ਗ੍ਰੀਨ ਫਰੋਜ਼ੀ, ਬਿਲਕੁਲ ਨਵਾਂ ਕਲਰ ਹੈ। ਆ ਆ ਰਿਹਾ ਦੁਪੱਟਾ, ਸਪੈਸ਼ਲ ਆਰਟੀਕਲ। ਲੋ ਜੀ, ਸੈਕਿੰਡ ਡਿਜ਼ਾਈਨ ਇਸ ਦਾ ਆਇਆ ਜੀ ਆਹ ਵਾਲਾ, ਇਸ ਦੇ ਵਿੱਚ ਵੀ ਤੁਹਾਨੂੰ ਪੂਰੇ ਤਿੰਨ ਰੰਗ ਮਿਲਣਗੇ। ਇਹ ਵੀ ਡਿਜ਼ਾਈਨ ਇਸ ਟਾਈਮ ਸਭ ਤੋਂ ਜ਼ਿਆਦਾ ਸੇਲ ਹੋ ਰਿਹਾ ਔਰ ਸਭ ਤੋਂ ਜ਼ਿਆਦਾ ਕਸਟਮਰ ਦੀ ਡਿਮਾਂਡ ਆ ਰਹੀ ਹੈ। ਸੋ ਪ੍ਰਿੰਟ ਵੀ ਬੜਾ ਪਿਆਰਾ ਔਰ ਕਲਰ ਵੀ ਬੜੇ ਪਿਆਰੇ ਨੇ। ਚੈੱਕ ਕਰੋ, ਸਾਰਾ ਲੈਸਿਸ ਵਰਕ ਦਾ ਕੰਮ ਹੈ ਜੀ, ਡਿਜ਼ਾਈਨਰ boutique ਪੀਸ ਬਣਿਆ ਹੋਇਆ, ਬਹੁਤ ਹੀ ਪਿਆਰਾ ਆਰਟੀਕਲ। ਔਰ ਇਹਦਾ ਕੰਮ ਦੇਖੋ ਤੁਸੀਂ, ਸਲਵਾਰ ਤੇ ਕੰਮ ਕਿੰਨਾ ਸੋਹਣਾ ਹੋਇਆ ਹੈ, ਅਲਟੀਮੇਟ ਵਰਕ ਹੋਇਆ ਜੀ। ਚੈੱਕ ਕਰੋ, ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰਾਓ ਜੀ, ਸਫਾਈ ਦੇਖੋ ਕੰਮ ਦੀ ਕਿੰਨੀ ਹੈ, ਅਲਟੀਮੇਟ ਵਰਕ ਹੈ ਜੀ। ਆ ਆ ਰਿਹਾ ਇਸ ਦਾ ਟੈਬੀ ਲਾਈਨ ਦਾ ਹੀ ਦੁਪੱਟਾ, ਸੋ ਬਿਊਟੀਫੁਲ ਦੁਪੱਟਾ ਜੀ, ਬਿਊਟੀਫੁਲ। ਲਓ ਜੀ, ਟੈਬੀ ਲਾਈਨ ਦਾ ਹੀ ਦੁਪੱਟਾ ਆ ਰਿਹਾ, ਸੋ ਸਪੈਸ਼ਲ ਆਰਟੀਕਲ ਆ ਜੀ, ਸੈਕਿੰਡ ਕਲਰ ਇਸ ਦਾ ਆ ਰਿਹਾ, ਬੜਾ ਪਿਆਰਾ ਕਲਰ, ਬਿਲਕੁਲ ਨਵਾਂ ਰੰਗ ਜੀ, ਮਜੰਟਾ। ਲੋ ਜੀ, ਜਿਹੜੇ ਵਧੀਆ ਸੂਟ ਪਾਉਣ ਦੇ ਸ਼ੌਕੀਨ ਆ ਨਾ, ਉਹ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ, ਕਿਉਂਕਿ ਆਪਾਂ ਹਮੇਸ਼ਾ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੈਰਾਈਟੀ ਲੈ ਕੇ ਆਉਣੀ ਹੈ। ਚੈੱਕ ਕਰੋ ਕਲਰ ਕਿੰਨਾ ਪਿਆਰਾ ਔਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ। tabby line ਫੈਬਰਿਕ ਹੈ ਜੀ, ਲਾਈਨਾਂ ਹੁੰਦੀਆਂ ਨੇ ਇਹਦੇ ਵਿੱਚ, pure tabby line. ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ ਹੈ, ਬਿਲਕੁਲ ਸੌਫਟ ਕੁਆਲਿਟੀ ਹੁੰਦੀ ਹੈ ਔਰ ਆਰਾਮਦਾਇਕ ਕੰਫਰਟੇਬਲ ਫੈਬਰਿਕ ਹੈ। ਚੈੱਕ ਕਰੋ ਜੀ, ਆਹ ਆ ਰਹੀ ਹੈ ਬਾਟਮ ਦੇ ਕੰਮ, ਆਹ ਆ ਰਿਹਾ ਇਸ ਦਾ ਦੁਪੱਟਾ ਡਿਜੀਟਲ ਪ੍ਰਿੰਟ ਦਾ। ਸਪੈਸ਼ਲ designer suit ਦੇਣੇ ਕਿੰਨੇ ਆ Amritsariya mal jain ਨੇ। ਚੈੱਕ ਕਰੋ ਜੀ। ਲੋ ਜੀ, ਥਰਡ ਕਲਰ ਇਸ ਦਾ ਆ ਰਿਹਾ ਜੀ ਨੇਵੀ ਬਲੂ, ਬਿਊਟੀਫੁਲ ਕਲਰ ਹੈ ਜੀ, ਬਿਊਟੀਫੁਲ ਕਲਰ, ਯੂਨੀਕ ਕਲਰ, ਕੁਝ ਹਟ ਕੇ ਕਲਰ ਲੈਣਾ ਜੀ। ਚੈੱਕ ਕਰੋ ਕਿੰਨਾ ਪਿਆਰਾ ਕਲਰ, ਟੋਟਲੀ ਡਿਫਰੈਂਟ ਕਲਰ ਹੈ, ਸਪੈਸ਼ਲ ਟੋਟਲੀ ਡਿਫਰੈਂਟ ਕਲਰ। ਲਓ ਜੀ, ਕਿੰਨਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਹੈ। ਸੋ ਜਿਹੜਾ ਵੀ ਹੁਣ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਇਹਦਾ ਪ੍ਰਾਈਸ ਦੱਸਣ ਲੱਗਿਆ, ਪ੍ਰਾਈਸ ਆਏਗਾ ਜੀ ਚੌਵੀ ਸੌ ਪੰਜਾਹ ਰੁਪਏ। ਅਠਾਈ ਸੌ ਪੰਜਾਹ ਪਹਿਲਾਂ ਪ੍ਰਾਈਸ ਸੀਗਾ, ਹੁਣ ਚੌਵੀ ਸੌ ਪੰਜਾਹ ਰੁਪਏ ਸੂਟ ਪਏਗਾ। ਫਟਾਫਟ ਬਾਏ ਕਰ ਲਿਓ ਜਿਹੜਾ ਤੁਹਾਨੂੰ ਪਸੰਦ ਹੈ। ਸਾਡੇ ਦੋ ਨੰਬਰ ਨੇ WhatsApp ਵਾਲੇ, ਦੋ ਨੰਬਰਾਂ ਤੇ ਤੁਸੀਂ ਆਰਡਰ ਕਰਨਾ, ਹੋਰ ਤੀਸਰੇ ਨੰਬਰ ਤੇ ਕੋਈ ਆਰਡਰ ਨਹੀਂ ਕਰਨਾ। ਜੇ ਸਾਡੀ ਕੋਈ ਵੀਡੀਓ ਚੱਕ ਕੇ ਪਾ ਦਿੰਦਾ, ਉਸ ਤੇ ਕੋਈ ਆਰਡਰ ਨਹੀਂ ਕਰਨਾ। ਸਾਡਾ ਇੱਕੋ ਹੀ ਅਕਾਊਂਟ ਹੈ, ਅਫੀਸ਼ੀਅਲ ਅਕਾਊਂਟ ਸਾਡਾ Amritsariya mal jain ਦੇ ਨਾਮ ਤੇ ਹੈ। ਜਿਹੜੇ ਸਬਸਕ੍ਰਾਈਬਰ ਹੋਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ ਤੇ ਪ੍ਰੋਪਰ ਵੀਡੀਓ ਪੈਂਦੀਆਂ ਨੇ ਡੇਲੀ, ਠੀਕ ਹੈ ਜੀ। ਸਾਡੇ ਦੋ ਨੰਬਰ ਨੇ ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ ਜ਼ੀਰੋ ਅੱਠ ਚਾਰ। ਆ ਦੋ ਨੰਬਰ ਤੁਸੀਂ WhatsApp ਕਰਨਾ ਜੀ ਮੈਸੇਜ ਜੇ ਬੁੱਕ ਕਰਾਉਣਾ। ਅਗਰ ਐਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਦੀ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਇਹਨੂੰ ਪਹੁੰਚਾ ਦਿਓ ਆਪਣੇ ਰਿਸ਼ਤੇਦਾਰਾਂ ਤੱਕ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿੰਨੇ ਜਿਹੜੇ ਸੂਟ ਪਾਉਣ ਦੇ ਸ਼ੌਕੀਨ ਆ, designer suit ਪਾਉਣ ਦੇ ਸ਼ੌਕੀਨ ਆ, ਸੋ ਉਹਨਾਂ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.